ਕਾਫੀ ਦਿਨਾ ਤੋਂ ਯਾਨੀ ਕਿ ਬਿੱ ਦਿੱਤ ਨੇ ਤਾਂ ਇੱਕ ਵੀਡੀਓ ਜੁੜੀ ਹੈ ਲਗਾਤਾਰ ਹੀ ਵਾਇਰਲ ਹੁੰਦੀ ਹੋਈ ਨਜ਼ਰ ਆ ਰਹੀ ਹੈ ਗੁਰੂ ਦੀ ਸਿੰਗੜੀ ਜੋ ਕਿ ਲੁਧਿਆਣੇ ਵਾਲੇ ਪੋਕੇ ਤੇ ਜੁੜਾਇਆ ਕੱਢ ਕੇ ਯਾਨੀ ਕਿ ਲਾਈਵ ਆ ਕੇ ਰਜ ਕੇ ਜਿਹੜਾ ਆ ਉਹਦਾ ਚਲੂਸ ਕੱਢਿਆ ਹੈ ਕਾਰਨ ਕੀ ਹੈ ਕਾਰਨ ਜਿਹੜਾ ਦੱਸ ਦਿੰਨੇ ਆ ਉਹਨਾਂ ਨੇ ਆਪਣੇ ਲਾਈਵ ਦੇ ਵਿੱਚ ਜੁੜਾਇਆ ਹਰ ਇੱਕ ਚੀਜ਼ ਜਿਹੜੀ ਸਪਸ਼ਟ ਰੂਪ ਤੇ ਦੱਸੀ ਆ ਉਹਨਾਂ ਵੱਲੋਂ ਆਖਿਆ ਜਾ ਰਿਹਾ ਹੈ ਕਿ ਬਿੱਤਿ ਦਿਨੀ ਇੱਕ ਕੁੜੀ ਵੱਲੋਂ ਜੁੜੀ ਹੈ ਇੱਕ ਦੁਮਾਲੇ ਦੀ ਬੇਅਦਬੀ ਜੁੜੀ ਹੈ ਕੀਤੀ ਜਾਂਦੀ ਹੈ ਤੇ ਮੈਂ ਆਪਣੇ ਬਿਹਾਫ ਤੇ ਹੀ ਜੁੜਾ ਹੈ ਇਨਸਾਫ ਮੰਗਲੇ ਯਾਨੀ ਕਿ ਇਨਸਾਫ ਦੀ ਗੋਹਾਰ ਲਾਈ ਸੀ ਤੇ ਮੈਨੂੰ ਜੁੜਾ ਇਨਸਾਫ ਮਿਲਿਆ ਮੈਂ ਥਾਣੇ ਦੇ ਵੀ ਬਹੁਤ ਜ਼ਿਆਦਾ ਚੱਕਰ ਕੱਟੇ ਨੇ ਤੇ ਮੈਨੂੰ ਕਾਫੀ ਜ਼ਿਆਦਾ ਸਮਾਨ ਵੀ ਜੁੜਾਇਆ ਕੀਤਾ ਗਿਆ ਪਰ ਇਸ ਦੇ ਵਿੱਚ ਇੱਕ ਟਿੱਪਣੀ ਜਿਹੜੀ ਹੈ ਲੁਧਿਆਣੇ ਵਾਲੇ ਪੋਕੇ ਦੇ ਹੁੰਦੀ ਹੋਈ ਨਜ਼ਰ ਆ ਰਹੀ ਹੈ ਹਾਲਾਂਕਿ ਨਾਮ ਜਿਹੜਾ ਹੈ ਸਪਸ਼ਟ ਤੌਰ ਤੇ ਨਹੀਂ ਦੱਸਿਆ ਗਿਆ ਕਿ ਨਾਮ ਕੀ ਹੈ ਪਰ ਆਈਡੀ ਤੇ ਮੈਂ ਜ਼ਰੂਰ ਦੱਸ ਦਿੰਨੀ ਹਾਂ ਲੁਧਿਆਣੇ ਵਾਲੇ ਪੋਕੇ ਜਿਹੜੇ ਤੇ ਨਾਮ ਤੋਂ ਜਿਹੜੀ ਉਸ ਵਿਅਕਤੀ ਦਾ ਜਿਹੜਾ ਸਪਸ਼ਟਿਕਰਣ ਕੀਤਾ ਗਿਆ ਦੱਸਿਆ ਜਾ ਰਿਹਾ ਹੈ ਸਿੰਘਣੀ ਵੱਲੋਂ ਯਾਨੀ ਕਿ ਗੁਰੂ ਦੀ ਸਿੰਘਣੀ ਵੱਲੋਂ ਇਹ ਗੱਲ ਆਖੀ ਗਈ ਹੈ ਜੇਕਰ ਤੇਰੇ ਤੇ ਹਿੰਮਤ ਹੈ ਤਾਂ ਮੈਨੂੰ ਅਮਣੋ ਸਾਹਮਣੇ ਆ ਕੇ ਮਿਲੋ ਨਾ ਵੱਲੋਂ ਇਹ ਗੱਲ ਵੀ ਆਖੀ ਗਈ ਹੈ ਜਿਹੜੀ ਬਾਰ ਬਾਰ ਫੈਮ ਲੈਂਡ ਦੀ ਗੱਲ ਕਰ ਰਹੇ ਤਾਂ ਇਹ ਗੱਲ ਜੁੜੀ ਹੈ ਨਾ ਕਹਿ ਕਿਉਂਕਿ ਮੈਂ ਫੈਮ ਦੀ ਭੁੱਖੀ ਨਹੀਂ ਆ ਜਿਹੜੀ ਉਹ ਗੱਲ ਯਾਨੀ ਕਿ ਗੱਲ ਕਰੀਏ ਉਸ ਬੇਅਦਬੀ ਦੀ ਉਸ ਬੇਅਦਬੀ ਦੇ ਕਾਰਨ ਮੈਂ ਕਿੰਨੇ ਕ ਜ਼ਿਆਦਾ ਧੱਕੇ ਖਾਏ ਨੇ ਤੇ ਮੈਂ ਆਪਣੀ 50000 ਦੀ ਨੌਕਰੀ ਛੱਡ ਕੇ ਅੱਜ 30000 ਦੀ ਨੌਕਰੀ ਕਰ ਰਹੀ ਆ ਤੈਨੂੰ ਇਸ ਬਾਰੇ ਕੀ ਜਾਣ ਤਨਕਾਰੀ ਹੈ ਜੇ ਤੈਨੂੰ ਜਿਆਦਾ ਹੀ ਹੈ ਤਾਂ ਮੈਨੂੰ ਆਪਣੇ ਸਾਹਮਣੇ ਆ ਕੇ ਮਿਲ ਮੈਚੋਨੀ ਆ ਤੂੰ ਮੈਨੂੰ ਆਪਣੇ ਸਾਹਮਣੇ ਆ ਕੇ ਮਿਲੇ ਤੇ ਮੈਂ ਤੇਰੇ ਨਾਲ ਹਰ ਇੱਕ ਗੱਲ ਜਿਹੜੀ ਹੈ ਸਪਸ਼ਟ ਕਰਾ ਇੱਧਰ ਉੱਧਰ ਪੋਕਣ ਦਾ ਕੋਈ ਫਾਇਦਾ ਨਹੀਂ ਹੈ ਜਦੋਂ ਤੱਕ ਤੇਰੇ ਦੇ ਵਿੱਚ ਹਿੰਮਤ ਨਹੀਂ ਹੈਗੀ ਤੂੰ ਮੇਰੇ ਸਾਹਮਣੇ ਆ ਕੇ ਬੋਲੇ ਉਦੋਂ ਤੱਕ ਤੇਰਾ ਜਮੀਰ ਜਿਹੜਾ ਆ ਜਿੰਦਾ ਨਹੀਂ ਯਾਨੀ ਕਿ ਜਮੀਰ ਜਿਹੜਾ ਮਰਿਆ ਹੋਇਆ ਹੈ ਉਹਨਾਂ ਵੱਲੋਂ ਇਹ ਗੱਲ ਆਖੀ ਗਈ ਹੈ ਲਾਈਵ ਆ ਕੇ ਗੁਰੂ ਜੀ ਸਿੰਘਣੀ ਨੇ ਉਸ ਲੁਧਿਆਣੇ ਵਾਲੇ ਪੋਕੇ ਨੂੰ ਜੁੜਾਇਆ ਬਿਲਕੁਲ ਲੂਸ ਕੱਢਿਆ ਤੇ ਬਿਲਕੁਲ ਉਹਨਾਂ ਤੇ ਤਮਕੀ ਆਪਾਂ ਕਹਿ ਸਕਦਾ ਹੈ ਜਾਂ ਫਿਰ ਆਪਾਂ ਕਹਿ ਸਕਦੇ ਚਿਤਾਵਨੀ ਜਿਹੜੀ ਹੈ ਉਹਨਾਂ ਵੱਲੋਂ ਦਿੱਤੀ ਗਈ ਹੈ ਜੇਕਰ ਤੇਰੇ ਅੰਦਰ ਹਿੰਮਤ ਹੈ ਤਾਂ ਮੈਨੂੰ ਲਾਈਵ ਆ ਕੇ ਮਿਲ ਹੋਰ ਉਹਨਾਂ ਨੇ ਕੀ ਕਿਹਾ ਤੁਸੀਂ ਇਸ ਵੀਡੀਓ ਦੇ ਵਿੱਚ ਜ਼ਰੂਰ ਸੁਣ ਲਿਓ ਕਿ ਲੁਧਿਆਣੇ ਵਾਲੇ ਪੋਂਗੇ ਨੇ ਇਸ ਗੁਰੂ ਦੀ ਸਿੰਘਣੀ ਬਾਰੇ ਕਿੰਨੇ ਕੁ ਅਸ਼ਲੀਲ ਜਿਹੜੇ ਸ਼ਬਦ ਨੇ ਉਹ ਵਰਤੇ ਨੇ ਤੇ ਇਸ ਦੇ ਨਾਲ ਨਾਲ ਕਿਸ ਤਰੀਕੇ ਨਾਲ ਚਲੂਸ ਕੱਢਿਆ ਤੇ ਉਹਨਾਂ ਵੱਲੋਂ ਇਹ ਗੱਲ ਵੀ ਆਖੀ ਗਈ ਹੈ ਤੂੰ ਰੋਸਟ ਜਿੰਨਾ ਮਰਜ਼ੀ ਕਰ ਤੂੰ ਬੇਅਦਬੀ ਵਾਲੀ ਗੱਲ ਨੂੰ ਵਾਰ-ਵਾਰ ਨਾ ਚੁੱਟਲਾ ਤੇ ਨਾ ਬਾਰ-ਬਾਰ ਨਾ ਕਹੇ ਕਿ ਇਹ ਜੁੜ ਗਏ ਸਿਰਫ ਫੇਮ ਲਈ ਮੈਂ ਗੱਲ ਕੀਤੀ ਹੈ ਤੁਹਾਨੂੰ ਦੱਸਦੀ ਆ ਕਿ ਉਹਨਾਂ ਵੱਲੋਂ ਗੱਲ ਜਿਹੜੀ ਸਪਸ਼ਟ ਰੂਪ ਤੇ ਦੱਸੀ ਗਈ ਹੈ ਕਿ ਮੈਨੂੰ ਇਨਸਾਫ ਮਿਲਿਆ ਹੈ ਮੈਂ ਇਨਸਾਫ ਦੀ ਗੋਹਾਰ ਲਈ ਸੀ ਸੋ ਹੋਰ ਕੀ ਕਹੇ ਤੁਸੀਂ ਆਪ ਸੁਣੋ ਮੈਂ ਤਾਂ ਆ ਗਈਆਂ ਲਾਈਵ ਤੇ ਆ ਜਾ ਕਿਹੜੇ ਸਵਾਲ ਕਰਨੇ ਆ ਜਾ ਜਿਆਦਾ ਤੇਰੀ ਜ਼ੁਬਾਨ ਜਿਹੜੀ ਚੱਲਦੀ ਪਈ ਆ ਭੋਂਕੀ ਜਾਂਣਾ ਭੋਂਕੀ ਜਾਂਣਾ ਤੈਨੂੰ ਦੇਖ ਰਹੀਆਂ ਮੈਂ 1 ਮਹੀਨਾ ਹੋ ਗਿਆ ਤੈਨੂੰ ਭੋਂਕਦੇ ਨੂੰ ਤੂੰ ਭੋਂਕਾ ਬਣਿਆ ਹੋਇਆ ਕਦੀ ਕਿੱਤੇ ਭੋਗ ਰਿਹਾ ਕਦੀ ਕਿੱਤੇ ਭੋਂਗ ਰਿਹਾ ਜਾ ਕੇ ਜਾ ਕੇ ਮੇਰੀਆਂ ਵੀਡੀਓ ਦੇ ਥੱਲੇ ਕਿਤੇ ਕਮੈਂਟ ਕਰੀ ਜਾਂਦਾ ਤੂੰ ਨਾਰਮਲੀ ਮੈਂ ਲੋਕਾਂ ਨੂੰ ਜਵਾਬ ਨਹੀਂ ਦਿੰਦੀ ਜਿਹੜੇ ਟਰੋਲ ਕਰਦੇ ਉਹਨਾਂ ਨੂੰ ਵੀ ਮੈਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ ਮੈਨੂੰ ਇਹਨਾਂ ਚੀਜ਼ਾਂ ਨਾਲ ਫਰਕ ਨਹੀਂ ਪੈਂਦਾ ਪਰ ਤੈਨੂੰ ਭੋਂਕਿਆ ਲਾਈਵ ਆ ਕੇ ਜਵਾਬ ਦੇਣਾ ਜ਼ਰੂਰੀ ਆ ਉਹ ਲੁਧਿਆਣੇ ਵਾਲੇ ਭੋਂਕੇ ਤੇਰੇ ਕਰਕੇ ਲਾਈਵ ਆਈਆਂ ਆਜਾ ਹੁਣ ਲਾਈਵ ਤਾਂ ਕੱਲ ਮੇਰੇ ਨਾਲ ਕਰ ਮੇਰੇ ਨਾਲ ਗੱਲ ਤੇਰੀ ਜ਼ੁਬਾਨ ਜਿਹੜੀ ਜ਼ਿਆਦਾ ਭੋਂਕ ਰਹੀ ਹੈ ਨਾ ਤੈਨੂੰ 2 ਮਹੀਨੇ ਤੋਂ ਦੇਖ ਰਹੀ ਆ ਮੈਂ ਬੇਦਬੀ ਨਹੀਂ ਹੋਈ ਸੀ ਇਹ ਨਹੀਂ ਹੋਇਆ ਸੀ ਉਹ ਨਹੀਂ ਹੋਇਆ ਸੀ ਤੇਰੇ ਸਵਾਲ ਜਵਾਬ ਖਤਮ ਨਹੀਂ ਹੁੰਦੇ ਤੂੰ ਡੀਸੀ ਲੱਗਾ ਮੇਰੇ ਤੇ ਤੂੰ ਹੁਣਾ ਕੌਣ ਹੈ ਮੈਨੂੰ ਜਵਾਬ ਸਾਲ ਕਰਨ ਵਾਲਾ ਤੂੰ ਖੜਾ ਸੀ ਮੇਰੇ ਨਾਲ ਆ ਕੇ ਥਾਣੇ ਤੂੰ ਉਸ ਟਾਈਮ ਖੜਾ ਸੀ ਜੇ ਮੈਂ ਕੱਲੀ ਨੇ ਲੜ ਲਿਆ ਆਪਣਾ ਇਨਸਾਫ ਲੈ ਲਿਆ ਅੱਜ ਤੱਕ ਕਿਸੇ ਨੇ ਮੈਨੂੰ ਇਹ ਸਵਾਲ ਨਹੀਂ ਪੁੱਛਿਆ ਸਿਮਰਨਜੀਤ ਸਿੰਘ ਮਾਨ ਦੇ ਸਟੇਜ 'ਤੇ ਮੇਰਾ ਸਨਮਾਨ ਹੋਇਆ ਤੇ ਉਹਨਾਂ ਨੇ ਬਿਨਾਂ ਏਨਕੁਆਰੀ ਤੋਂ ਮੇਰਾ ਸਨਮਾਨ ਕੀਤਾ ਸੀ ਸਰਪਾ ਮੈਨੂੰ ਬਿਨਾਂ ਏਨਕੁਆਰੀ ਤੋਂ ਦਿੱਤਾ ਸੀ ਤੂੰ ਬਾਰ-ਬਾਰ ਜਗ੍ਹਾ-ਜਗ੍ਹਾ ਤੇ ਜਾ ਕੇ ਕਹਿ ਰਿਹਾ ਮੈਂ ਫੈਮਲੀ ਖੇਡ ਰਹੀ ਆ ਮੈਂ ਫੈਮਲੀ ਖੇਡ ਰਹੀ ਆ ਕਿੰਨੇ ਕੁ ਮੈਂ ਪੋਡਕਾਸਟ ਕੀਤੇ ਕਿੰਨੀਆਂ ਕੁ ਮੈਂ ਰੀਲਾਂ ਪਾਈਆਂ ਇੱਕ ਅੱਧੀ ਲਾਈਵ ਦੇ ਉੱਤੇ ਮੈਂ ਗਈਆਂ ਤਾਂ ਮੈਂ ਜਾ ਕੇ ਦੱਸਿਆ ਉਹ ਦੱਸਣਾ ਜ਼ਰੂਰੀ ਸੀ ਪਰ ਤੂੰ ਭੌਂਕਿਆ ਇਸ ਟਾਈਮ ਤੇ ਤੂੰ ਕਰ ਰਿਹਾ ਮੇਰੇ ਨਾਲੇ ਖੇਡ ਜਿੱਦਾਂ ਕੁੜੀਆਂ ਕਰਦੀਆਂ ਨਾ ਅੱਧੀਆਂ ਨੰਗੀਆਂ ਹੋ ਕੇ ਫੇਮ ਕਰਨ ਦੇ ਚੱਕਰ 'ਚ ਅੱਧੀਆਂ ਨੰਗੀਆਂ ਹੋ ਕੇ ਆਪਣਾ ਨੰਗਪੁਣਾ ਦਿਖਾ ਕੇ ਫੇਮ ਭਾਲਦੀਆਂ ਤੂੰ ਉਹ ਜਿੰਸ ਐ ਭੌਂਕਿਆ ਤੂੰ ਚੰਨ ਐ ਕਿ ਮੈਂ ਤੇਰੇ ਛੱਤਰ ਲਾਵਾਂ ਤੇਰੇ ਨਾਲ ਤੇਰੇ ਨਾਲ ਬਕਵਾਸ ਕਰਾਂ ਤੂੰ ਭੋਂਕੇ ਤੇ ਅੱਗੋਂ ਮੈਂ ਜਵਾਬ ਦਵਾਂ ਤੇ ਤੈਨੂੰ ਫੇਮ ਮਿਲੇ ਇਹ ਫੇਮ ਦੀ ਖੇਡ ਜਿਹੜੀ ਨਾ ਤੂੰ ਖੇਡ ਰਿਆ ਮੇਰੇ ਨਾਲ ਭੋਂਕਿਆ ਮੈਂ ਨਹੀਂ ਖੇਢੀ ਮੈਂ ਮੇਰੇ ਨਾਲ ਜੋ ਹੋਇਆ ਉਹਦਾ ਇਨਸਾਫ ਲਿੱਤਾ ਹੈ ਉਸ ਟਾਈਮ ਤੂੰ ਖੜਾ ਸੀ ਮੇਰੇ ਨਾਲ ਕੋਈ ਖੜਾ ਸੀ ਮੇਰੇ ਨਾਲ ਤੂੰ ਅੱਜ ਬਕਵਾਸ ਕਰ ਰਿਆ ਜਗ੍ਹਾ ਜਗ੍ਹਾ ਜਾ ਕੇ ਜਿੱਥੇ ਮੇਰੀ ਵੀਡੀਓ ਹੁੰਦੀ ਹੈ ਜਿੱਥੇ ਕੁਝ ਹੁੰਦਾ ਉੱਥੇ ਜਾ ਕੇ ਨੀਚੇ ਨੂੰ ਕਮੈਂਟਾ ਕਰਕੇ ਆਨਾ ਹੈ ਰੂ ਦੇਓ ਜੀ ਤੁਹਾਡੇ ਨਾਲ ਇਹ ਸਭ ਕੁਝ ਹੋਇਆ ਤੁਸੀਂ ਫੇਮ ਦੇ ਲਈ ਕਿਹਾ ਉਹ ਮੁੱਦਾ ਮੈਂ ਕਦੇ ਦਾ ਖਤਮ ਕਰ ਚੁੱਕੀ ਹਾਂ ਮੈਨੂੰ ਕਿੰਨੇ ਚੈਨਲਾਂ ਨੇ ਅਪਰੋਚ ਕੀਤੀ ਗੱਲ ਕਰਨ ਬਾਰੇ ਉਸ ਬਾਰੇ ਪਰ ਮੈਂ ਗੱਲ ਨਹੀਂ ਕੀਤੀ ਉਸ ਬਾਰੇ ਇੱਕ ਅੱਡੇ ਚੈਨਲ ਤੇ ਕਰਨੀ ਜ਼ਰੂਰੀ ਸੀ ਉਹ ਮੈਂ ਕਰਤੀ ਉਹ ਮੁੱਦਾ ਮੈਂ ਕਦੇ ਦਾ ਖਤਮ ਕਰਤਾ ਪਰ ਤੂੰ ਉਹ ਮੁੱਦਾ ਖਤਮ ਨਹੀਂ ਕਰਨ ਦੇ ਰਿਹਾ ਤੂੰ ਇੱਕ ਮਹੀਨੇ ਤੋਂ ਬਕਵਾਸ ਕਰ ਰਿਹਾ ਕਦੀ ਇੱਧਰ ਜਾ ਰਿਹਾ ਕਦੀ ਉੱਧਰ ਜਾ ਰਿਹਾ ਮੇਰੇ ਤੋਂ ਸਫਾਈਆਂ ਮੰਗ ਰਿਹਾ ਮੈਨੂੰ ਕਹਿ ਰਿਹਾ ਮੈਂ ਫੇਮ ਨਹੀਂ ਕੀਤਾ ਜੋ ਕੀਤਾ ਤੇਰੇ ਕੋਲ ਕੀ ਪ੍ਰੂਵ ਹੈ ਕਿ ਮੈਂ ਜੋ ਕਿਤਾ ਫੇਮ ਦੇ ਲਈ ਕੀਤਾ ਮੇਰੇ ਨਾਲ ਕੁਝ ਨਹੀਂ ਹੋਇਆ ਹੁਣ ਤੂੰ ਦੱਸ ਤੂੰ ਜਿਹੜੀ ਕੁੱਤੇ ਵਾਲੀ ਜਵਾਰ ਭੋਂਕ ਰਿਹਾ ਜਗਾ ਜਗਾ ਜਾ ਕੇ ਕੁੱਤੇ ਵਾਂਗੂੰ ਭੋਂਕੀ ਜਾ ਰਿਹਾ ਭੋਂਕੀ ਜਾ ਰਿਹਾ ਹੁਣ ਤੂੰ ਦੱਸ ਤੇਰੇ ਕੋਲ ਕੀ ਪ੍ਰੂਵ ਹੈ ਕਿ ਮੈਂ ਸਭ ਕੁਝ ਫੇਮ ਦੇ ਲਈ ਕੀਤਾ ਲਾਈਵ ਤੇ ਆ ਮੇਰੇ ਹੁਣ ਕਰ ਮੇਰੇ ਨਾਲ ਗੱਲ ਜਵਾਬ ਦੇ ਮੈਨੂੰ ਇਸ ਗੱਲ ਦਾ ਹੁਣ ਮੈਂ ਸੋਚ ਰਿਹਾ ਤੈਨੂੰ ਮੂੰਹ ਨਾ ਲਾਵਾਂ ਤੂੰ ਹੈਗਾ ਕੁੱਤਾ ਤੂੰ ਹੈਗਾ ਭੋਂਕੜਾ ਲੁਧਿਆਣੇ ਵਾਲਾ ਭੋਂਕੜੇ ਤੇਰੀ ਗੱਲ ਹੋ ਰਹੀ ਹੈ ਨਾਮ ਲਾਵਾਂ ਤੇਰਾ ਫੜੇ ਨਹੀਂ ਲੈਂਦੀ ਚੱਲ ਛੱਡ ਤੈਨੂੰ ਫੇਮ ਹੀ ਮਿਲਣੀ ਆ ਪਰ ਤੈਨੂੰ ਪਤਾ ਤੇਰੇ ਬਾਰੇ ਮੈਂ ਗੱਲ ਹੋ ਰਹੀ ਆ ਆਜਾ ਦੇ ਜਵਾਬ ਔਰ ਇਹ ਗੱਲ ਹੁਣ ਮੈਂ ਇੱਥੇ ਨਹੀਂ ਰੋਕੂਗੀ ਤੂੰ ਫੇਮ ਲੱਭ ਰਿਆ ਸੀ ਮੈਂ ਦੇਣਾ ਨਹੀਂ ਸੀ ਚਾਹੁੰਦੀ ਹੁਣ ਇਹ ਗੱਲ ਰੁਕੂਗੀ ਨਹੀਂ ਕਿਉਂਕਿ ਬਹੁਤ ਹੋ ਗਿਆ ਤੂੰ ਬਾਰ-ਬਾਰ ਬਾਰ-ਬਾਰ ਇੱਕੋ ਚੀਜ਼ ਮੇਰੇ ਨਾਲ ਕਰ ਰਿਹਾ ਕਿ ਤੇਰੇ ਨਾਲ ਕੁਝ ਹੋਇਆ ਨਹੀਂ ਤੂੰ ਫੇਮ ਦੇ ਲਈ ਕੀਤਾ ਹੁਣ ਮੈਨੂੰ ਇਹ ਦੱਸ ਵੀ ਤੈਨੂੰ ਪ੍ਰੂਵ ਕਿਹੜੇ ਚਾਹੀਦੇ ਨੇ ਆਪਣੇ ਸਵਾਲ-ਜਵਾਬ ਤਿਆਰ ਕਰ ਤੇ ਮੈਨੂੰ ਟਾਈਮ ਦੱਸ ਤੂੰ ਮਿਲਣਾ ਕਿੱਥੇ ਆ ਤੈਨੂੰ ਹੁਣ ਮੈਂ ਮਿਲੂੰਗੀ ਤੈਨੂੰ ਮਿਲ ਕੇ ਜਵਾਬ ਦਵਾਂਗੀ ਹੁਣ ਮੈਂ ਤੈਨੂੰ ਆ ਗੇਮਾਂ ਨਹੀਂ ਖੇਡੂੰਗੀ ਮੈਂ ਲਾਈਵ ਆ ਕੇ ਜਾਂ ਵੀਡੀਓ ਪਾ ਕੇ ਆ ਗੇਮਾਂ ਨਹੀਂ ਖੇਡੂੰਗੀ ਹੁਣ ਮੈਂ ਤੈਨੂੰ ਮੈਂ ਟੱਕਰਨਾ ਐਡਰੈਸ ਦੇ ਆਪਣਾ ਐਡਰੈਸ ਦੇ ਮੈਨੂੰ ਆਪਣਾ ਨੰਬਰ ਦੇ ਮੈਨੂੰ ਤੇ ਤੈਨੂੰ ਮੈਂ ਉੱਥੇ ਹੀ ਟੱਕਰੂ ਤੇਰੇ ਸਾਹਮਣੇ ਤੇਰੇ ਮੂੰਹ ਤੇ ਬਹਿ ਕੇ ਤੇਰੇ ਨਾਲ ਗੱਲ ਕਰੂ ਤੇ ਨਾਲ ਤਾਰ ਤੇਰੇ ਛਿੱਤਰ ਲਾਉ ਤੂੰ ਹੁਣ ਛਿੱਤਰਾਂ ਤੋਂ ਨਹੀਂ ਬਚੇਂਗਾ ਤੈਨੂੰ ਛਿੱਤਰਾਂ ਦਾ ਘਟਾ ਤੈਨੂੰ ਛੱਤਰ ਮਾਰੇ ਬਿਨਾ ਮੈਨੂੰ ਸ਼ਾਂਤੀ ਨਹੀਂ ਆਣੀ ਤੇ ਆਪਣੇ ਛੱਤਰ ਵੀ ਤਿਆਰੀ ਰੱਖੀ ਹੂੰ ਗੁਰਮੀਤ ਸਿੰਘ ਜੀ ਕੀ ਗੱਲ ਹੋਈ ਭੈਣ ਜੀ ਵੀਰ ਜੀ ਜਿੱਦਾਂ ਤੁਸੀਂ ਮੇਰੇ ਪੇਜ ਤੇ ਦੇਖਿਆ ਸੀਗਾ ਮੇਰੇ ਨਾਲ ਇੱਕ ਬੇਅਦਬੀ ਦੀ ਘਟਨਾ ਹੋਈ ਸੀ ਕੁੜੀ ਸੀਗੀ ਉਹਨੇ ਦਮਾਲਿਆ ਦੀ ਬੇਅਦਬੀ ਕੀਤੀ ਸੀ ਤੇ ਉਹਦੇ ਵਿੱਚ ਮੈਂ ਕੱਲੀ ਨੇ ਆਪਣਾ ਇਨਸਾਫ ਲਿੱਤਾ ਤੇ ਥਾਣੇ ਵੀ ਗਈਆਂ ਉਹਦੇ ਤੇ ਐਫ ਆਈ ਆਰ ਕਰਵਾਈ ਹੈ ਜੋ ਰਾਜੀਨਾਮਾ ਹੋਇਆ ਉਹ ਸਭ ਕੁਝ ਹੋਇਆ ਮੈਂ ਕੱਲੀ ਨੇ ਉਹ ਸਭ ਕੁਝ ਚੈਲ ਲਿਆ ਮੈਂ 55000 ਦੀ ਨੌਕਰੀ ਕਰਦੀ ਸੀ 50000 ਦੀ ਨੌਕਰੀ ਉਸ ਤੋਂ ਬਾਅਦ ਮੈਨੂੰ ਉਹ ਸ਼ੋਰੂਮ ਤੋਂ ਕੰਮ ਛੱਡਣਾ ਪਿਆ ਅੱਜ ਮੈਂ 30000 ਦੀ ਨੌਕਰੀ ਕਰ ਰਹੀ ਹਾਂ ਉੱਥੋਂ ਕੰਮ ਛੱਡਣ ਤੋਂ ਬਾਅਦ ਮੈਂ ਜੋ ਫੇਸ ਕੀਤਾ ਕੱਲੀ ਨੇ ਕੀਤਾ ਪਰ ਇਹ ਬੰਦਾ ਬਾਰ-ਬਾਰ ਮੈਨੂੰ ਮੀਡੀਆ 'ਚ ਜਾ ਕੇ ਟਰੋਲ ਕਰਦਾ ਹੈ ਕਿ ਤੇਰੇ ਨਾਲ ਐਦਾਂ ਦਾ ਕੁਝ ਨਹੀਂ ਹੋਇਆ ਤੂੰ ਜਿਹੜੀਆਂ ਇਹ ਗੇਮਾਂ ਖੇਡ ਰਹੀ ਐ ਫੇਮ ਲਈ ਕਰਦੀ ਪਈ ਐ ਇਹ ਜਗ੍ਹਾ-ਜਗ੍ਹਾ ਹਰ ਪੇਸ ਤੇ ਜਾਂਦਾ ਤੇ ਉੱਥੇ ਜਾ ਕੇ ਬਕਵਾਸ ਕਰਕੇ ਆਉਂਦਾ ਮੈਨੂੰ ਜਵਾਬ ਨਹੀਂ ਸੀ ਦੇਣਾ ਚਾਹਦੀ ਪਰ ਅੱਜ ਇਹ ਲਾਈਵ ਆ ਕੇ ਇਹਨੇ ਮੇਰੇ ਬਾਰੇ ਬਕਵਾਸ ਕੀਤੀ ਹੈ ਸੋ ਮੈਨੂੰ ਇਹ ਕਰਨਾ ਪਿਆ ਤੈਨੂੰ ਥੋੜਾ ਜਿਆਦਾ ਮੈਂ ਜਵਾਬ ਦੇ ਦਿੱਤਾ ਤੇਰੀਆਂ ਗੱਲਾਂ ਤੇ ਹੁਣ ਮੈਨੂੰ ਗੁੱਸਾ ਆਇਆ ਸੀ ਬਹੁਤ ਪਰ ਇਹ ਪੂਰਾ ਜਵਾਬ ਨਹੀਂ ਆ ਹੁਣ ਤੂੰ ਮੈਨੂੰ ਨਾ ਆਪਣਾ ਐਡਰੈਸ ਦੇ ਨੰਬਰ ਦੇ ਤੇਰੇ ਜਿਹੜੀ ਆ ਛਤਰਾ ਦੀ ਘਾਟ ਹੋਈ ਆ ਤੇਰੀ ਸਰਵਿਸ ਪੂਰੀ ਹੋਊਗੀ ਹੁਣ ਤੈਨੂੰ ਮਿਲੂਗੀ ਮੈਂ ਵਿੱਦ ਪ੍ਰੂਫ ਮਿਲੂਗੀ ਜਿੱਥੇ ਗਏਗਾ ਉੱਥੇ ਮਿਲੂ ਤੂੰ ਟਾਈਮ ਦੇ ਜਗ੍ਹਾ ਦੱਸ ਤੇ ਆਪਣੇ ਸਵਾਲ ਤਿਆਰ ਰੱਖੀ ਮੈਂ ਹੱਸ ਤੱਕ ਕਿਸੇ ਨੂੰ ਸਵਾਲ ਜਵਾਬ ਕਿਤੇ ਨਹੀਂ ਜਵਾਬ ਦਿੰਦੇ ਨੇ ਕੋਈ ਹੈ ਨਹੀਂ ਮੈਨੂੰ ਜਵਾਬ ਲੈਣ ਵਾਲਾ ਪਰ ਤੇਰੀ ਭੋਂਕੇ ਵਾਲੀ ਜਿਹੜੀ ਜਵਾਬ ਹੈ ਨਾ ਜੁਬਾਨ ਚੱਲ ਰਹੀ ਹੈ ਜਿਹੜੀ ਤੇਰੀ ਉਹ ਕਸੜੀ ਬੋਝ ਜ਼ਰੂਰੀ ਹੋ ਗਈ ਆ ਤੂੰ ਬਹੁਤ ਤੰਗ ਕਰ ਲਿਆ ਹੁਣ ਮੈਨੂੰ ਜੇ ਲੁਧਿਆਣੇ ਤੋਂ ਹੈਗਾ ਪ੍ਰਦੀਪ ਸਿੰਘ ਜੀ ਲੁਧਿਆਣੇ ਦਾ ਭੋਂਕਾ ਹੈਗਾ ਇੱਕ ਮੈਂ ਜਲਦੀ ਇਹਦਾ ਨਾਮ ਵੀ ਦੱਸ ਦਿਆਂ ਤੁਹਾਨੂੰ ਇਹਨੂੰ ਲਾਈਵ ਹੀ ਟੱਕਰਾਂਗੀ ਹੁਣ ਮੈਂ ਜਾ ਕੇ ਕੋਈ ਨਹੀਂ ਉਹਦੇ ਛੱਤਰਾਂ ਦੀ ਵੀਡੀਓ ਵੀ ਨਾਲ ਹੀ ਆਉਗੀ ਤੂੰ ਕਹਿੰਦਾ ਨਾ ਫੇਮਸ ਹੋਣ ਲਈ ਕੀਤਾ ਬੇਟਾ ਹੁਣ ਤੈਨੂੰ ਛੱਤਰ ਪਹਿਣਗੇ ਰੱਜ ਕੇ ਛੱਤਰ ਪਹਿਣਗੇ ਤੈਨੂੰ ਪਤਾ ਲੱਗੂ ਫੇਮਸ ਹੋਣ ਲਈ ਕੀ ਕੀਤਾ ਜਾਂਦਾ ਤੂੰ ਫੇਮਸ ਹੋਣਾ ਨਾ ਛੱਤਰ ਖਾ ਕੇ ਤੇਰੀ ਸਟਰੈਟਜੀ ਇਹ ਹੈ ਨਾ ਤੂੰ ਮੇਰੇ ਤੋਂ ਛੱਤਰ ਖਾ ਕੇ ਫੇਮਸ ਹੋਣਾ ਕੋਈ ਨਹੀਂ ਪੁੱਤਰ ਤੂੰ ਛੱਤਰ ਖਾ ਕੇ ਫੇਮਸ ਹੋ ਹੂੰ ਕੁੜੀਆਂ ਅੱਧੇ ਕੱਪੜੇ ਪਾ ਕੇ ਫੇਮਸ ਹੁੰਦੀਆਂ ਨੰਗ ਦਿਖਾ ਕੇ ਉਹਨਾਂ ਦੀ ਜ਼ਮੀਰ ਮਰੀ ਹੁੰਦੀ ਐ ਉਹਨਾਂ ਦੀ ਇੱਜ਼ਤ ਨਹੀਂ ਹੁੰਦੀ ਤੇ ਤੂੰ ਉਹੀ ਜਿੰਸਾ ਉਹੀ ਜਿੰਸ ਉਹੀ ਕੁੱਤਾ ਆ ਤੈਨੂੰ ਆਪਣੀ ਇੱਜ਼ਤ ਦੀ ਪਰਵਾਹ ਨਹੀਂ ਹੈ ਤੂੰ ਕਹਿੰਨਾ ਆਓ ਮੇਰੇ ਛੱਤਰ ਮਾਰੋ ਮੇਰੀ ਬੇਇੱਜ਼ਤੀ ਕਰੋ ਮੈਨੂੰ ਗਾਲ੍ਹਾਂ ਕੱਢੋ ਤੇ ਮੈਨੂੰ ਫੇਮ ਮਿਲੇ ਤੂੰ ਇਹ ਭਾਲਦਾ